ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਸ਼ੁਰੂਆਤ ਹੋ ਰਹੀ ਹੈ ਕਲੱਬ ਤੋਂ। ਕਲੱਬ ਅਸੀਂ ਪਹੁੰਚ ਗਏ ਸੀ ਤੇ ਉੱਥੇ ਅੱਜ ਫਨ ਡੇ ਸੀ, ਅਸੀਂ ਭੰਗੜਾ ਇੰਜੋਏ ਕੀਤਾ। ਭੰਗੜਾ ਪਾਉਣ ਦੇ ਨਾਲ ਸਵੈਟਿੰਗ ਬਹੁਤ ਹੁੰਦੀ ਹੈ ਤੇ ਇਹ ਬਹੁਤ ਘੈਂਟ ਐਕਸਰਸਾਈਜ਼ ਆ, ਪੂਰੀ ਬਾਡੀ ਨੂੰ ਵਾਰਮ ਅਪ ਕਰ ਦਿੰਦੀ ਹੈ।
One, two, three. Yeah.
ਇਸ ਤੋਂ ਬਾਅਦ ਸਿੰਗਿੰਗ ਇੰਜੋਏ ਕੀਤੀ, ਸਿੰਗਿੰਗ ਸਾਰਿਆਂ ਨੇ ਕੀਤੀ, ਬਹੁਤ ਮਜ਼ਾ ਆਇਆ।
जैसे कह रही थी तुम मुझे बांध लो बंधन में, ये कैसा।
ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਕਿੰਨੀ ਸੋਹਣੀ ਲੱਗਦੀ ਦੁਪਹਿਰ।
जाने से उसके जाए बहार,
बड़ी मस्तानी है मेरी महबूबा, मेरी
जिंदगानी है। ਆ ਲਓ ਵੀ ਮਿੱਤਰੋ,
ਦਾਣਾ ਇੱਕ ਵੀ ਨਹੀਂ ਹੁੰਦਾ।
ਆ ਕੀੜੇ ਦੇਖੋ ਬਈ, ਇੰਨੇ ਕੀੜੇ ਨੇ, ਇਹਨਾਂ ਨੇ ਸਾਡਾ ਮੈਚ ਰੁਕਾਤਾ। ਕਹਿੰਦੇ ਮੈਚ ਕੈਂਸਲ। ਮਨੂ ਭਾਈ, ਮੈਚ ਕੈਂਸਲ ਕੀੜਿਆਂ ਕਰਕੇ।
ਗਰਾਊਂਡ ਚੇਂਜ ਹੈ ਜੀ।
ਗਰਾਊਂਡ ਚੇਂਜ, ਕਿਉਂਕਿ ਇੱਥੇ ਕੀੜੇ ਬਹੁਤ ਆ ਗਏ। ਜੇ ਅਸੀਂ ਕੀਤਾ ਤਾਂ ਜੀਵ ਹੱਤਿਆ ਹੋ ਜਾਣੀ ਆ, ਮਿੱਧੇ ਜਾਣੇ ਵਿਚਾਰੇ, ਵਿਚਾਰੇ ਰੋਟੀ ਪਾਣੀ ਲੈ ਕੇ ਜਾ ਰਹੇ ਆ, ਇਸ ਲਈ ਇਹ ਚੱਲੂਗਾ ਬਾਈ, ਇਹ ਮੈਚ ਕੈਂਸਲ ਹੋਊਗਾ। ਇੱਥੇ ਜੇ ਅਸੀਂ ਭੱਜੇ ਤਾਂ ਇਹ ਕੀੜੇ ਸਾਰੇ ਮਰਨਗੇ।
ਤੇ ਵੀਰੇ, ਜਿਹੜੀ ਟੈਨਿਸ ਵਾਲੀ ਬਾਲ ਆ ਨਾ, ਉਹ ਵੀ ਚੱਕ ਲਓ, ਖਬਰਾਂ ਦਾ ਫਿਰ ਟੱਪਾ ਨਾ ਪਵੇ ਉੱਤੇ।
ਦੇਖੋ ਤਾਂ ਸਹੀ ਇਹ ਕਿੱਦਾਂ ਇਹ ਰੋਟੀ ਲੈ ਕੇ ਜਾ ਰਹੇ ਆ ਆਪਣੀ।
ਸੋ ਇਸ ਲਈ ਇਹਨਾਂ ਦੀ ਸੇਫਟੀ ਨੂੰ ਦੇਖਦੇ ਹੋਏ ਅੱਜ ਦਾ ਮੈਚ ਕੈਂਸਲ। ਖਾਲੀ ਜਾ ਰਹੇ ਆ ਤੇ ਇਧਰੋਂ ਦੀ ਆ ਭਰੇ ਦੇਖੋ। ਹਾਂ, ਇਹਨਾਂ ਦਾ ਡੇਰਾ ਹੈਗਾ ਆ।
ਉਹ ਬਿਲਡਿੰਗ।
ਆ ਡੇਰਾ ਇਹਨਾਂ ਦਾ, ਆਹ ਦੇਖੋ।
ਇੱਥੇ ਲਿਆ ਰਹੇ ਨੇ, ਖੁੱਡਾ ਹੀ ਰੱਖਦੇ।
ਹਾਂ, ਇਹ ਦੇਖ ਲਓ ਤੁਸੀਂ, ਉਹ ਜਾ ਰਿਹਾ ਉਹ ਲਾਸਟ ਤੇ, ਉਹ ਲਾਸਟ ਤੋਂ ਲੈ ਕੇ ਇੰਨਾ ਰਸਤਾ ਟਰੈਵਲ ਕਰਕੇ ਆ ਇੱਥੋਂ ਦੀ ਆ ਰਿਹਾ। ਦੇਖੋ, ਜਿਨ੍ਹਾਂ ਦੇ ਮੂੰਹ 'ਚ ਦਾਣੇ ਆ, ਉਹ ਇੱਧਰ ਨੂੰ ਆ ਰਹੇ ਆ ਤੇ ਜਿਨ੍ਹਾਂ ਨੇ ਭਾਈ, ਜਿਨ੍ਹਾਂ ਨੇ ਦਾਣੇ ਲੈਣ ਜਾਣਾ, ਉਹ ਉੱਧਰ ਜਾ ਰਹੇ ਆ।
ਉਹ ਖਾਲੀ ਜਾ ਰਹੇ ਨੇ।
ਹਾਂ, ਇਹ ਇੰਪੋਰਟ ਐਕਸਪੋਰਟ ਦਾ ਕੰਮ ਬਹੁਤ ਤੇਜ਼ੀ ਨਾਲ ਹੋ ਰਿਹਾ। ਫਿਰ ਅਸੀਂ ਦੂਜੇ ਗਰਾਊਂਡ 'ਚ ਜਾ ਕੇ cricket ਖੇਡੀ, ਕਿਉਂਕਿ ਕੀੜਿਆਂ ਨੂੰ ਬਚਾਉਣਾ ਸੀ। ਹੋਪ ਹੈ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇਗਾ। ਸੋ thank you, ਅੱਗੇ ਮਿਲਦੇ ਹਾਂ, ਬਾਏ ਬਾਏ।